ਵਿਧਾਨ ਸਭਾ ਹਲਕਾ ਮੁਕੇਰੀਆਂ ਤੋਂ ਸ਼੍ਰੋਮਣੀ ਅਕਾਲੀ ਦਲ "ਅੰਮ੍ਰਿਤਸਰ" ਵੱਲੋਂ ਪਰਮਿੰਦਰ ਸਿੰਘ ਖ਼ਾਲਸਾ ਨੂੰ ਟਿਕਟ ਮਿਲਣ ਤੇ ਮੁਕੇਰੀਆਂ ਵਾਸੀਆਂ 'ਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਸਰਦਾਰ ਪਰਮਿੰਦਰ ਸਿੰਘ ਖ਼ਾਲਸਾ ਨੇ ਦੱਸਿਆ, ਸਾਡੀ ਪਾਰਟੀ ਲੰਬੇ ਸਮੇਂ ਤੋਂ ਲਟਕਦੀਆਂ ਕਮੀਆਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕੀਤਾ ਜਾਵੇਗਾ, ਜਿਵੇਂ ਕਿ ਨੌਕਰੀਆਂ ਵਿੱਚ ਪੰਜਾਬ ਵਾਸੀਆਂ ਨੂੰ ਪਹਿਲ ਦਿੱਤੀ ਜਾਵੇਗੀ, ਘੱਟ ਆਮਦਨ ਵਾਲਿਆਂ ਦੇ ਕਰਜ਼ੇ ਮਾਫ ਕੀਤੇ ਜਾਣਗੇ, ਸਾਡੇ ਧਰਮਾਂ ਤੇ ਪਾਵਨ ਗ੍ਰੰਥਾਂ ਦੀ ਬੇਅਦਬੀ ਖਿਲਾਫ ਸਖਤ ਕਾਨੂੰਨ ਬਣਾਏ ਜਾਣਗੇ, ਸਿੱਖਿਆ ਤੇ ਸਿਹਤ ਸਹੂਲਤਾਂ ਬਿਲਕੁਲ ਮੁਫਤ ਹੋਣਗੀਆਂ, ਸਰਕਾਰੀ ਅਤੇ ਗੈਰ ਸਰਕਾਰੀ ਮੁਲਾਜ਼ਮਾਂ ਨੂੰ ਵਧੀਆ ਸਹੂਲਤਾਂ ਮੁਹੱਈਆ ਕਰਾਈਆਂ ਜਾਣਗੀਆਂ ਤਾਂ ਕਿ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਇਆ ਜਾ ਸਕੇ। ਪੰਜਾਬ ਦੇ ਪਾਣੀ, ਖੇਤੀ, ਬਿਜਲੀ ਆਦਿ ਦੇ ਸਰੋਤਾਂ ਦੀ ਸੰਭਾਲ ਲਈ ਵਧੀਆ ਕਾਨੂੰਨਾਂ ਤੇ ਸਕੀਮਾਂ ਬਣਾਈਆਂ ਜਾਣਗੀਆਂ। ਨਸ਼ੇ ਦਾ ਵਪਾਰ ਕਰਨ ਵਾਲਿਆਂ ਨੂੰ ਕਰੜੇ ਹੱਥੀਂ ਲਿਆ ਜਾਵੇਗਾ। ਨੌਜਵਾਨਾਂ ਦੇ ਉਜਵਲ ਭਵਿੱਖ ਲਈ ਸੁਨਹਿਰੀ ਮੌਕੇ ਪ੍ਰਦਾਨ ਕੀਤੇ ਜਾਣਗੇ ਤੇ ਧੀਆਂ ਭੈਣਾਂ ਦੀ ਸੁਰੱਖਿਆ ਸੰਬੰਧੀ ਵਧੀਆ ਪ੍ਰਬੰਧ ਹੋਣਗੇ। ਆਓ ਸੁਣਦੇ ਹਾਂ ਪਰਮਿੰਦਰ ਸਿੰਘ ਖ਼ਾਲਸਾ ਦੀ ਜ਼ੁਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਿੰਦਰ ਸਿੰਘ ਖ਼ਾਲਸਾ, ਸ਼੍ਰੋਮਣੀ ਅਕਾਲੀ ਦਲ "ਅੰਮ੍ਰਿਤਸਰ" ਵੱਲੋਂ ਮੁਕੇਰੀਆਂ ਹਲਕੇ ਤੋਂ ਉਮੀਦਵਾਰ। ਦਾਸ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਦਾ ਹੈ ਕਿ ਇਹ ਸਾਡੇ ਮੁਕੇਰੀਆਂ ਹਲਕੇ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਅਸੀਂ ਹੁਣ ਜੀਆਂ 'ਚ ਵਿਚਰਦੇ ਹਾਂ ਤੇ ਸਾਡੇ ਸਾਹਮਣੇ ਆਉਂਦਾ, ਬਹੁਤ ਜ਼ਿਆਦਾ ਕਰਪਸ਼ਨ ਜਿਹੜੀ ਹੋ ਰਹੀ ਹੈ। ਹੁਣ ਤਹਿਸੀਲਾਂ ਦੇ ਵਿੱਚ ਦੇਖ ਲਓ, 100 ਰੁਪਏ ਦਾ ਫਾਰਮ ਹੁੰਦਾ, ਉਹ 120-20 ਰੁਪਏ ਦਾ ਮਿਲਦਾ ਪਿਆ। ਰਜਿਸਟਰੀ ਕਰਾਉਣੀ ਹੁੰਦੀ ਹੈ, ਤਹਿਸੀਲਦਾਰ ਨੂੰ ਵੱਖ ਵੱਡੀ ਦੇਣੀ ਪੈਂਦੀ ਹੈ, ਸਾਰਿਆਂ ਨੂੰ ਮਾਇਆ ਦੇ ਕੇ ਤੇ ਫਿਰ ਜਿਹੜੇ ਕੰਮ ਹੁੰਦੇ ਨੇ। ਗਰੀਬ ਬੰਦਾ ਕਿੱਥੋਂ ਕੰਮ ਕਰੇਗਾ? ਫਿਰ ਸਾਡੇ ਏਰੀਏ ਦੇ ਵਿੱਚ ਕੋਈ ਮੈਡੀਕਲ ਦੀ ਸੁਵਿਧਾ ਨਹੀਂ ਹੈਗੀ, ਕੋਈ ਸਰਕਾਰੀ ਮੈਡੀਕਲ ਕਾਲਜ ਨਹੀਂ ਹੈਗਾ। ਇਹ ਸਾਰੇ ਮੁੱਦੇ, ਜਿੱਦਾਂ ਹੁਣ ਸੀਵਰੇਜ ਦਾ, ਹੁਣ 2 ਦਿਨ ਮੀਂਹ ਪਿਆ ਤੇ ਪਿੰਡਾਂ 'ਚ ਸੀਵਰੇਜਾਂ ਦਾ ਜਿਹੜਾ ਕੰਮ ਹੋਇਆ, ਦੇਖ ਲਓ ਕਿੱਦਾਂ ਦਾ ਹੋਇਆ। ਜਿਹੜੇ ਮਿਸਤਰੀ ਅਸੀਂ ਖੁਰਲੀਆਂ ਬਣਾਉਣ ਵਾਸਤੇ ਯੂਜ਼ ਕਰਦੇ ਆ, ਉਹ ਮਿਸਤਰੀਆਂ ਨੂੰ ਸੀਵਰੇਜ ਦਾ ਕੰਮ ਦਿੱਤਾ ਪਿਆ। ਹੁਣ ਦੇਖੋ ਕਿ ਸੀਵਰੇਜ ਦਾ ਕੰਮ ਜਿਹੜਾ ਹੈ, ਉਹ ਇੱਕ ਇੰਜੀਨੀਅਰ ਆਉਂਦਾ, ਉਹ ਪਾਣੀ ਦਾ ਨਿਕਾਸ, ਪਾਣੀ ਦਾ ਜਿਹੜਾ ਮਿਲੀਮੀਟਰ ਕਿੱਧਰ ਨੂੰ ਜਾ ਰਿਹਾ, ਉਹ ਢਲਾਨ ਸਾਰੀ ਚੈੱਕ ਕਰਕੇ ਫਿਰ ਉਹ ਬਾਇਓਗ੍ਰਾਮ ਚੇਂਜ ਕਰਦਾ, ਯਾਨੀ ਕਿ ਦਿੰਦਾ ਵਾ, ਤੇ ਫਿਰ ਉਹਦੇ ਆਧਾਰ 'ਤੇ ਕੰਮ ਹੁੰਦਾ, ਇੰਜੀਨੀਅਰ ਦੇ ਆਧਾਰ 'ਤੇ। ਹੁਣ ਇੱਥੇ ਜਿਹੜੇ ਖੁਰਲੀਆਂ ਬਣਾਉਣ ਵਾਲੇ ਮਿਸਤਰੀ ਨੇ, ਜਿਨ੍ਹਾਂ ਨੂੰ ਕੋਈ ਘਰ ਬਣਾਉਣ 'ਚ ਨਹੀਂ ਰੱਖਦਾ, ਉਹ ਮਿਸਤਰੀਆਂ ਨੂੰ ਤੇ ਇੱਥੇ ਕੰਮ ਦਿੱਤਾ ਪਿਆ ਵਾ। ਤੇ ਉਹ ਹੁਣ 2 ਦਿਨ ਹੀ ਬਾਰਿਸ਼ ਹੋਈ ਹੈ ਤੇ ਸਾਰੇ ਪਿੰਡਾਂ 'ਚ ਪਾਣੀ ਪਾਣੀ। ਦੇਖੋ ਰੋਡ ਦੇਖੋ, ਸਾਡੇ ਏਰੀਏ ਦੇ ਪਿੰਡਾਂ ਦੇ ਵਿੱਚ ਜਿਹੜੇ ਰੋਡ ਨੇ ਉਹ ਨਹੀਂ ਕੋਈ ਹੈਗੇ। ਫਿਰ ਹੁਣ ਹੌਸਪੀਟਲ ਦੀ ਦੇਖ ਲਓ, ਕੋਈ ਗਰੀਬ ਬੰਦਾ ਜਦੋਂ ਬਿਮਾਰ ਹੋ ਜਾਂਦਾ ਜਾਂ ਐਕਸੀਡੈਂਟ ਹੋ ਜਾਂਦਾ ਤੇ ਜਿਹੜਾ ਉਹ ਲੁਧਿਆਣੇ, ਚੰਡੀਗੜ੍ਹ ਭੱਜਣਾ ਪੈਂਦਾ, ਝਗੜਾ ਹੋ ਜਾਂਦਾ, ਇੱਥੋਂ ਤੱਕ ਕਿ ਪੈਸੇ ਦੇ ਕੇ ਥਾਣਿਆਂ 'ਚ ਪਰਚੇ ਹੁੰਦੇ ਨੇ। ਪਰਚੇ ਵੀ ਸਿਫਾਰਸ਼ਾਂ ਦੇ ਆਧਾਰ 'ਤੇ, ਜੇ ਕੋਈ ਫੋਨ ਕਰਦਾ ਤੇ ਫਿਰ ਪਰਚੇ ਹੁੰਦੇ ਨੇ, ਜੇ ਕੋਈ ਫੋਨ ਨਾ ਆਵੇ ਤੇ ਉਹ ਪਰਚਾ ਹੀ ਨਹੀਂ ਹੁੰਦਾ। ਗਰੀਬ ਬੰਦੇ ਦੀ ਕੋਈ ਸੁਣਵਾਈ ਹੈ ਨਹੀਂ। ਇਸ ਕਰਕੇ ਅਸੀਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਬੀਬੀਸੀ ਚੈਨਲ ਦੇ ਮਾਧਿਅਮ ਰਾਹੀਂ ਕਿ ਜਿਹੜਾ ਇਹ ਸਾਨੂੰ ਜਿਹੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਇਸ ਵਾਰੀ ਕਾਮਯਾਬ ਕਰੀਏ ਆਪਾਂ, ਜੋ ਕਿ ਸਾਡਾ ਜਾਹੋ ਜਲਾਲ ਜਿਹੜਾ ਪੰਜਾਬ ਦਾ ਹੈ, ਉਹ ਜਵਾਨੀ ਹੈ ਪੰਜਾਬ ਦੀ। ਜਿਹੜਾ ਛੇਵਾਂ ਦਰਿਆ ਇਹਨਾਂ ਨੇ ਨਸ਼ਿਆਂ ਦਾ ਜਿਹੜਾ ਇਹ ਚਾਲੂ ਕੀਤਾ ਹੋਇਆ, ਇਹਨੂੰ ਨੱਥ ਪਾ ਜਾ ਸਕੀਏ। ਤੇ ਸਾਰੇ ਜੀਆਂ ਦਾ ਧੰਨਵਾਦ ਹੈ। ਵੋਟ ਸਿਮਰਨਜੀਤ ਸਿੰਘ ਮਾਨ ਦੀ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।